ਹਾਨੂੰ ਅਸੀਂ ਅੱਜ ਹੀ ਆਡੀਓ ਸੁਣਾਉਣ ਜਾ ਰਹੇ ਹਾਂ ਜਿਸ ਆਡੀਓ ਨੇ ਸੋਸ਼ਲ ਮੀਡੀਆ ਦੇ ਉੱਤੇ ਤਰਥੱਲੀ ਮਚਾਈ ਹੋਈ ਹੈ ਜਿਸ ਦੇ ਵਿੱਚ ਬਠਿੰਡਾ ਪੁਲਿਸ ਨੂੰ ਲੈ ਕੇ ਕੁਝ ਇਲਜ਼ਾਮ ਲਗਾਏ ਗਏ ਨੇ ਨਸ਼ਾ ਤਸਕਰ ਦਾ ਨਾਂ ਲੈ ਕੇ ਇਹ ਜਿਹੜੀ ਕਿ ਕਾਲ ਰਿਕਾਰਡਿੰਗ ਬਣਾਈ ਗਈ ਹੈ ਤਾਂ ਸਭ ਤੋਂ ਪਹਿਲਾਂ ਅਸੀਂ ਇਸ ਕਾਲ ਰਿਕਾਰਡਿੰਗ ਸੁਣ ਦਿਆਂ ਤੇ ਫਿਰ ਇਸ ਪੂਰੇ ਮਾਮਲੇ ਤੇ ਗੱਲਬਾਤ ਕਰਦੇ ਹਾਂ ਬਾਈ ਮੇਰਾ ਨਾਮ ਕੁਲਵੀਰ ਸਿੰਘ ਹੈ ਮੈਂ ਗੁਰਨਾਨਕ ਨਗਰ ਦਾ ਰਹਿਣ ਵਾਲਾ ਹਾਂ ਤਨ ਨੰਬਰ ਲੇਕ ਕੋਲ ਮੇਰੀ ਮੰਮੀ ਨੇ ਥਰਮਲ ਥਾਣੇ ਦੇ ਐਸ ਆਈ ਨਾਲ ਗੱਲ ਕਰੀ ਸੀ ਕਿ ਸਾਡੇ ਬੀ ਮੈਂ ਮੈਂ ਜਾਨੀ ਕਿ ਕੁਲਵੀਰ ਸਿੰਘ ਨਸ਼ਾ ਕਰਦਾ ਵੀ ਮੈਨੂੰ ਹਸਪਤਾਲ ਵਿੱਚ ਨਸ਼ਾ ਛਡਾਊਗਾ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਵੇ ਤੇ ਇਸ ਇਸ ਦੌਰਾਨ ਉਹ ਕਹਿੰਦੇ ਕਹਿੰਦੇ ਵੀ ਹਾਂ ਅਸੀਂ ਦਾਖਲ ਕਰਵਾ ਦੇਵਾਂਗੇ ਤੇ ਉਹ ਆ ਗਏ ਤੇ ਨਾਲ ਮੇਰੀ ਮਾਸੀ ਦੇ بیٹے ਨੂੰ ਵੀ ਲੈ ਗਏ ਮੇਰੇ ਨਾਲ ਹੀ ਉਹ ਵੀ ਨਸ਼ਾ ਕਰਦਾ ਸੀਗਾ ਤੇ ਸਾਨੂੰ ਦੋਨਾਂ ਨੂੰ ਥਾਣੇ ਵਿੱਚ ਲੈ ਜਾ ਰਹੇ ਲੈ ਜਾ ਕੇ ਉਹਨਾਂ ਨੇ ਸਾਡੇ ਤੇ 5 ਗ੍ਰਾਮ ਹਿਰੋਇਨ ਦਾ ਪਰਚਾ ਪਾ ਦਿੱਤਾ ਨਾ ਕਿ ਸਾਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਬਲਕਿ ਸਾਡੇ ਤੇ 5 ਗ੍ਰਾਮ ਚਿੱਟੇ ਦਾ ਪਰਚਾ ਪਾ ਦਿੱਤਾ ਨਜਾਇਜ਼ ਦਾਦੀ ਇਹ ਕਿ ਜਿਹੜੀ ਇਹ ਕਾਲ ਰਿਕਾਰਡਿੰਗ ਵਾਇਰਲ ਹੋ ਰਹੀ ਹੈ ਇਸ ਨੂੰ ਲੈ ਕੇ ਐਸਪੀ ਸਿਟੀ ਨੇ ਦੱਸਿਆ ਹੈ ਕਿ ਇਹ ਆਡੀਓ ਕਲਿੱਪ ਫੇਕ ਹੈ ਅਤੇ ਜਿਸ ਨੇ ਵੀ ਇਸ ਨੂੰ ਬਣਾਇਆ ਤੇ ਸੋਸ਼ਲ ਮੀਡੀਆ ਤੇ ਪਾਇਆ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਜਲਦ ਗ੍ਰਿਫਤਾਰ ਕੀਤਾ ਜਾਵੇਗਾ ਉਨ੍ਹਾਂ ਕਿਹਾ ਕਿ ਬਠਿੰਡਾ ਪੁਲਿਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਦੇ ਤਹਿਤ ਇਸ ਆਡੀਓ ਨੂੰ ਬਣਾ ਕੇ ਵਾਇਰਲ ਕੀਤਾ ਗਿਆ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਆਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਕੁਲਵੀਰ ਸਿੰਘ ਆਲਾ ਦਾ ਵਿਅਕਤੀ ਜਿਹੜਾ ਹੈਗਾ ਆਪਣੇ ਆਪ ਨੂੰ ਦੱਸ ਰਿਹਾ ਹੈ ਤੇ ਇਹ ਗੁਰਨਾਣਕਨਗਰ ਜਿਹੜਾ ਹੈਗਾ ਥਾਣਾ ਥਰਮਲ ਏਰੀਆ ਦੇ ਵਿੱਚ ਰਹਿਣ ਵਾਲਾ ਤੇ ਇਹ ਦੱਸ ਰਿਹਾ ਵੀ ਜਿਹੜਾ ਇੱਕ ਇਹਦੀ ਮਾਂ ਨੇ ਜਿਹੜੇ ਫੋਨ ਕੀਤਾ ਸੀਗਾ ਥਾਣੇ ਦੇ ਵਿੱਚ ਕਿ ਮੇਰਾ ਮੁੰਡਾ ਜਿਹੜਾ ਹੈਗਾ ਨਸ਼ਾ ਕਰਨ ਦਾਦੀ ਹੈ ਤੇ ਇਹਦਾ ਜਿਹੜਾ ਹੈਗਾ ਨਸ਼ਾ ਛਡਾਉਣ ਵਾਸਤੇ ਜਿਹੜਾ ਹੈਗਾ ਦਾਖਲ ਕਰਵਾਇਆ ਜਾਵੇ ਤੇ ਉਹਨਾਂ ਵੱਲੋਂ ਅਲੀਗੇਸ਼ਨ ਲਗਾਇਆ ਗਿਆ ਕਿ ਬਾਅਦ ਦੇ ਵਿੱਚ ਪੁਲਿਸ ਵੱਲੋਂ ਉਹਨਾਂ ਦੇ ਉੱਪਰ 5.5 ਗ੍ਰਾਮ ਦਾ ਮੁਕੱਦਮਾ ਜਿਹੜਾ ਹੈਗਾ ਹੈਰੋਨ ਦਾ ਦਰਜ ਕਰ ਦਿੱਤਾ ਗਿਆ ਆ ਜਿਸ ਦੇ ਵਿੱਚ ਜਿਹੜੀ ਹੈਗੀ ਹੈ ਵੈਰੀਫਾਈ ਕੀਤਾ ਗਿਆ ਆਨ ਗਰਾਉਂਡ ਦੇ ਉੱਪਰ ਜਾ ਕੇ ਜਿਸ ਦੇ ਵਿੱਚ ਵੈਰੀਫਿਕੇਸ਼ਨ ਤੋਂ ਗੱਲ ਨਿਕਲ ਗਈ ਸਾਹਮਣੇ ਇਹ ਕਿ ਜ ਕਰੰਦਾ ਨਾਲ ਨਾਲ ਨਸ਼ਾ ਵੇਚਣ ਦਾ ਦਰਦੀ ਹੈ ਇਹਦੇ ਉੱਪਰ ਪਹਿਲਾਂ ਵੀ 3500 ਗੋਲੀਆਂ ਟਰਾਂਮਾ ਡਰਲ ਕਮਰਸ਼ਨ ਪੌਂਚਰੀ ਦੇ ਮਕਦਮਾ ਦਰਜ ਹੈ ਇੱਕ ਹੈਰੋਨ ਦਾ ਮਕਦਮਾ ਦਰਜ ਹੈ ਇਸ ਦੀ ਘਰ ਵਾਲੀ ਦੇ ਉੱਪਰ ਇੱਕ ਹੈਰੋਨ ਦਾ ਮਕਦਮਾ ਦਰਜ ਹੈ ਜਿਹੜਾ ਨਾਲ ਕੁਲਵੀਰ ਸਿੰਘ ਹੈਗਾ ਦੂਸਰਾ ਤੁਸੀਂ ਜਸਵੀਰ ਸਿੰਘ ਹੈ ਉਸ ਦੀ ਭੈਣ ਦੇ ਉੱਪਰ ਵੀ ਇੱਕ ਹੈਰੋਨ ਦਾ ਮਕਦਮਾ ਦਰਜ ਹੈ ਸੋ ਬੇਸਿਕਲੀ ਇਹਨਾਂ ਦੇ ਉੱਪਰ ਤੇ ਇਹਨਾਂ ਦੇ ਨਾਲ ਇਹਨਾਂ ਦੇ ਪਰਿਵਾਰ ਦੇ ਉੱਪਰ ਹੈਰੋਨ ਦੀ ਤਸਕਰੀ ਦੇ ਨਾਲ ਨਾਲ ਗੋਲੀਆਂ ਦੀ ਤਸਕਰੀ ਦੇ ਮਕਦਮੇ ਵੀ ਦਰਜ ਹੈਗੇ ਨੇ ਆ ਜਿਹੜੀ ਇਹ ਆਵਾਜ਼ ਹੈਗੀ ਹੈ ਇਹਨੂੰ ਵੀ ਵੈਰੀਫਾਈ ਕੀਤਾ ਗਿਆ ਇਦੀ ਮਾਂ ਤੋਂ ਜਿਹੜੀ ਹੈਗੀ ਇਹਦੀ ਆਵਾਜ਼ ਪਛਾਣ ਕਰਵਾਈ ਗਈ ਜਿਸ ਨੇ ਮੰਨਿਆ ਕਿ ਜਿਹੜੀ ਆਵਾਜ਼ ਹੈਗੀ ਹੈ ਇਹ ਉਸ ਦੇ ਲੜਕੇ ਦੀ ਨਹੀਂ ਹੈ ਇਹਦੀ ਕਿਸੇ ਹੋਰ ਦੀ ਆਵਾਜ਼ ਜਿਹੜੀ ਹੈਗੀ ਹੈ ਇਹ ਹੈਗੀ ਹੈ ਸੋ ਬੇਸਿਕਲੀ ਜਿਹੜੀ ਇਹ ਇੱਕ ਸਾਜ਼ਿਸ਼ ਦੇ ਤਹਿਤ ਇੱਕ ਆਡੀਓ ਬਣਾ ਕੇ ਉਹਦੇ ਨਾਮ ਦੇ ਉੱਪਰ ਇਸ ਨੂੰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕੀਤਾ ਗਿਆ ਮੇਨ ਮਕਸਦ ਹੈਗਾ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਬਿਹੰਡਾ ਪੁਲਿਸ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਨਸ਼ੇ ਦੇ ਵਿਰੁੱਧ ਜਿਹੜੀ ਕਾਰਵਾਈ ਚਲਾਈ ਜਾ ਰਹੀ ਹੈ ਇਸ ਦੇ ਵਿੱਚ ਸਾਨੂੰ ਜਿਹੜਾ ਹੈਗਾ ਪੁਲਿਸ ਨੂੰ ਜਿਹੜਾ ਹੈਗਾ ਰੋਕਣ ਵਾਸਤੇ ਕਿ ਪੁਲਿਸ ਸਾਡੇ ਘਰਾਂ ਦੇ ਉੱਪਰ ਰੇਡ ਨਾ ਕਰੇ ਜਾਂ ਪੁਲਿਸ ਜਿਹੜੀ ਹੈਗੀ ਹੈ ਬੈਕਫਰਟ ਤੇ ਆ ਜਾਵੇ ਸੋ ਬੇਸਿਕਲੀ ਸਾਡੇ ਵੱਲੋਂ ਇਹ ਬਿਲਕੁਲ ਕਲੀਅਰ ਮੈਸੇਜ ਹੈ ਕਿ ਜਿਹੜਾ ਵੀ ਬੰਦਾ ਇਸ ਨਸ਼ੇ ਦੇ ਵਿੱਚ ਲੱਗਿਆ ਹੋਇਆ ਤਸਕਰੀ ਦੇ ਵਿੱਚ ਲੱਗਿਆ ਹੋਇਆ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਜਿਹੜਾ ਬੰਦਾ ਐਡਿਕਟ ਹੈਗਾ ਉਹ ਅਪਰੋਚ ਕਰੂਗਾ ਉਹਨੂੰ ਅਸੀਂ ਜਿਹੜਾ ਹੈਗਾ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਵਾਵਾਂਗੇ ਉਹਦਾ ਨਸ਼ਾ ਛਡਾਉਣ ਵਾਸਤੇ ਕੋਸ਼ਿਸ਼ ਕੀਤੀ ਜਾਵੇਗੀ ਇਹ ਸਰ ਕਿਉਂ ਦੇਖੋ ਕੰਮ ਕਰ ਲੈ ਪਹਿਲਾਂ ਇਹ ਕਾਫੀ ਦਿਨ ਤੋਂ ਕਰ ਰਹੇ ਇਹਦੇ ਵਿੱਚ ਜਿਵੇਂ ਮੈਂ ਦੱਸਿਆ ਕਿ ਪਹਿਲਾਂ ਵੀ ਕਮਰਸ਼ਨ ਕੁਆਲਿਟੀ ਦਾ ਮੁਕਤਵਾ ਦਰਜ ਹੈ ਰੌਣ ਦਾ ਸੌਰੀ ਗੋਲੀਆਂ ਦਾ 3500 ਡਰਾਮਨ ਤੋਂ ਗੋਲੀਆਂ ਦਾ ਸੋ ਇਹਨਾਂ ਦੇ ਨਾਲ ਨਾਲ ਇਹਦੀ ਵਾਈਫ ਤੇ ਦੂਜੇ ਦੋਸ਼ੀ ਦੀ ਭੈਣ ਤੇ ਵੀ ਮੁਕਤਮੇ ਦਰਜ ਨੇ ਹੈਰੋਣ ਦੇ ਇਸ ਦੇ ਨਾਲ ਹੀ ਮੈਂ ਤੁਹਾਡੇ ਮਾਧਮ ਰਹੀ ਇੱਕ ਸਾਰਿਆਂ ਨੂੰ ਅਪੀਲ ਵੀ ਕਰਨੀ ਚਾਹਾਂਗਾ ਕਿ ਜਦੋਂ ਵੀ ਕੋਈ ਇਦਾਂ ਦੀ ਆਡੀਓ ਜਾਂ ਕੋਈ ਇਨਫਰਮੇਸ਼ਨ ਸੋਸ਼ਲ ਮੀਡੀਆ ਦੇ ਉੱਪਰ ਪਾਉਂਦਾ ਤਾਂ ਕਿਰਪਾ ਕਰਕੇ ਉਹਦੀ ਜਾਂਚ ਕੀਤੀ ਜਾਵੇ ਪਹਿਲਾਂ ਬਿਨਾ ਜਾਂਚ ਕੀਤੇ ਕਿਸੇ ਵੀ ਇਨਫੋਰਮੇਸ਼ਨ ਨੂੰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਇਨਫੋਰਮੇਸ਼ਨ ਨੂੰ ਖਬਰਦਾਰ ਰੂਪ ਨਾਲ ਦਿੱਤਾ ਜਾਵੇ ਇਸ ਦੇ ਨਾਲ ਜਿਹੜੀ ਹੈਗੀ ਸਮਾਜ ਦੇ ਵਿੱਚ ਇੱਕ ਨੈਗੇਟਿਵ ਇਮਪੈਕਟ ਜਾਂਦਾ ਹੈ ਪੁਲਿਸ ਦੇ ਪ੍ਰਤੀਕ ਨਾ ਪੱਕੀ ਜਿਹੜੀ ਹੈਗੀ ਗੱਲ ਜਾਂਦੀ ਹੈ ਕਿਰਪਾ ਕਰਕੇ ਇਦਾਂ ਦੀ ਚੀਜ਼ ਨੂੰ ਵਾਇਰਲ ਕਰਨ ਤੋਂ ਪਹਿਲਾਂ ਜਾਂ ਇਹਨੂੰ ਇੱਕ ਖਬਰਦਾਰ ਰੂਪ ਵਿੱਚ ਦੇਣ ਤੋਂ ਪਹਿਲਾਂ ਇਸ ਨੂੰ ਵੈਰੀਫਾਈ ਜ਼ਰੂਰ ਕੀਤਾ ਜਾਵੇ ਸਰੋਤ ਪਤਾ ਜਿਹਦੀ ਆਵਾਜ਼ ਆ ਉਹ ਨੂੰ ਸਰਕਾਰ ਲੱਭ ਜਾਵੇ ਨਹੀਂ ਨਹੀਂ ਅਸੀਂ ਬੇਸਿਕਲੀ ਉਹ ਆਈਡੈਂਟੀਫਾਈ ਵੀ ਕਰ ਲਿਆ ਲੱਭ ਲਿਆ ਸੋ ਡਿਸਕਲੋਜ਼ ਨਹੀਂ ਕਰਨਾ ਚਾਹਾਂਗਾ ਸਾਡੀ ਟੀਮਸ ਲੱਗੀਆਂ ਹੋਈਆਂ ਨੇ ਜਲਦੀ ਹੀ ਅਸੀਂ ਉਹਦੇ ਖਿਲਾਫ ਜਿਹੜਾ ਹੈਗਾ ਐਕਸ਼ਨ ਲਵਾਂਗੇ ਕਹਿੰਦੇ ਦੂਜਾਂ ਦਿਨ ਪਹਿਲਾਂ ਇਸ ਬੰਦੇ ਤੇ ਪਰਚਾ ਵੀ ਦਿੱਤਾ ਗਿਆ ਜਿਹੜੇ ਬੰਦੇ ਦੀ ਵੀਡੀਓ ਵਾਗ ਆਡੀਓ ਵਾਇਰਲ ਹੋਈ ਹੈ ਇਹ ਬੰਦਾ ਬੇਸਿਕਲੀ ਜੇਲ੍ਹ ਦੇ ਵਿੱਚ ਹੈਗਾ ਇਹਦੇ ਉੱਪਰ 5.5 ਗ੍ਰਾਮ ਦਾ ਮੁਕਤਵਾ ਦਰਜ ਹੋਇਆ ਸੀਗਾ ਇਹਦੇ ਨਾਲ ਇੱਕ ਜਿਹੜਾ ਹੋਰ ਬੰਦਾ ਸੀਗਾ ਜਿਹੜਾ ਕਿ ਖੇਤਾ ਸਿੰਘ ਬਸਤੀ ਤੇ ਰਹਿਣ ਵਾਲਾ ਹੈ ਇਹ ਉਹਦੀ ਸਾਰੀ ਸ਼ਰਾਰਤ ਸੀਗੀ ਉਹਨੇ ਇਹਦਾ ਨਾਮ ਵਰਤ ਕੇ ਇਹਦੀ ਸਾਰੀ ਮਤਲਬ ਆਈਡੈਂਟੀਟੀ ਬਣਾ ਕੇ ਉਹਦੇ ਜਿਹੜੀ ਆਡੀਓ ਬੇਸਿਕਲੀ ਉਸ ਦੇ ਉੱਪਰ ਵੀ ਪਹਿਲਾਂ ਇੱਕ ਮੁਕਤਮਾ ਦਰਜ ਸੀਗਾ ਜਿਸ ਦੇ ਵਿੱਚ ਅਫੀਮ ਬਰਾਮਦ ਹੋਈ ਸੀ ਉਹਦੇ ਕੋਲ ਸਾਡੀ ਅਸੀਂ ਟੀਮ ਸੋਲੋ ਉਹਦੀ ਆਈਡੈਂਟੀਫਿਕੇਸ਼ਨ ਕਰਨ ਲਈ ਗਈ ਹੈ ਅਸੀਂ ਉਹਦੇ ਖਿਲਾਫ ਵੀ ਸੈਕਸ਼ਨ ਲਵਾਂਗੇ ਜਿਹੜੇ ਬੰਦੇ ਨੇ ਆਡੀਓ ਵਾਇਰਲ ਕੀਤੀ ਹੈ ਇਹਦੇ ਖਿਲਾਫ ਕੋਈ ਪਣਦੀ ਡੈਫੀਨੇਟਲੀ ਅਸੀਂ ਜਿਹੜੀ ਹੈਗੀ ਉਹਦੇ ਖਿਲਾਫ ਸਖਤ ਸਟ੍ਰੈਕਸ਼ਨ ਲਾਵਾਂਗੇ ਇਹ ਸਰ ਕਿੱਥੇ ਕਿੱਥੇ ਸਪਲਾਈ ਕਰ ਦੱਸੂਗਾ ਇਹ ਜਿਹੜਾ ਬੇਸਿਕਲੀ ਮੈਂ ਜਿਹੜਾ ਗੁਰਨਾਣਕ ਨਗਰ ਦਾ ਏਰੀਆ ਹੈਗਾ ਉਹਦੇ ਨਾਲ ਨਾਲ ਖੇਤਾ ਸਿੰਘ ਬਸਤੀ ਦਾ ਏਰੀਆ ਜਿਹੜਾ ਹੈਗਾ ਉੱਥੇ ਇਹਦੀ ਸਪਲਾਈ ਕੀਤੀ ਜਾਂਦੀ ਸੀ ਖੈਰ ਹੁਣ ਦੇਖਣਾ ਹੋਵੇਗਾ ਕਿ ਇਸ ਆਡੀਓ ਕਲਿੱਪ ਦੇ ਵਾਇਰਲ ਹੋਣ ਤੋਂ ਬਾਅਦ ਹੁਣ ਬਠਿੰਡਾ ਪੁਲਿਸ ਵੱਲੋਂ ਜੋ ਕਾਰਵਾਈ ਦੀ ਗੱਲ ਕੀਤੀ ਜਾ ਰਹੀ ਹੈ ਕਿ ਜਲਦ ਇਸ ਨੂੰ ਕਾਬੂ ਕਰ ਲਿਆ ਜਾਵੇਗਾ ਤੇ ਇਸ ਮਾਮਲੇ 'ਚ ਜਿਹੜੀ ਕਿ ਅਸਲ ਸਚਾਈ ਵੀ ਸਾਹਮਣੇ ਆਵੇਗੀ ਹਕੀਕਤ ਟੀਵੀ ਪੰਜਾਬੀ ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ